ਜਿਹੋ ਜਿਹਾ ਅੱਜ ਕੱਲ੍ਹ ਮੌਸਮ ਚੱਲ ਰਿਹਾ ਨਾ, ਤਾਂ ਢਿੱਡ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ, ਢਿੱਡ ਵਿੱਚ ਬਲੋਟਿੰਗ ਹੁੰਦੀ ਹੈ, ਗੁੜਗੁੜ ਹੁੰਦੀ ਹੈ, ਵਾਰ-ਵਾਰ ਲੈਟਰਿਨ ਜਾਣ ਦਾ ਮਨ ਕਰਦਾ ਆ। ਬੰਦਾ ਕਿਤੇ ਤਿਆਰ ਸ਼ਿਆਰ ਹੋ ਕੇ ਰੋਟੀ ਪਾਣੀ ਖਾ ਕੇ ਚੱਲਾ ਹੋਵੇ ਤਾਂ ਫਿਰ ਲੈਟਰਿਨ ਜਾਣ ਦਾ ਮਨ ਕਰਦਾ, ਫਿਰ ਬੰਦੇ ਨੂੰ ਵਾਸ਼ਰੂਮ ਦੇ ਵਿੱਚ ਜਾਣਾ ਪੈਂਦਾ ਆ। ਜੇਕਰ ਤੁਹਾਡੇ ਨਾਲ ਵੀ ਇਹ ਸਮੱਸਿਆ ਹੁੰਦੀ ਹੈ ਤੇ ਕਦੇ ਕਦਾਈ ਇਹ ਸਮੱਸਿਆ ਹੁੰਦੀ ਹੈ ਨਾ, 2 ਤੋਂ ਲੈ ਕੇ 3 ਲੌਂਗ ਚੰਗੀ ਤਰ੍ਹਾਂ ਚਬਾ ਕੇ ਉੱਤੋਂ ਗਰਮ ਪਾਣੀ ਪੀ ਲਿਆ ਕਰੋ। ਤੁਸੀਂ ਜਿੱਥੇ ਵੀ ਜਾ ਰਹੇ ਹੋ, ਤੁਹਾਨੂੰ ਫਿਰ ਲੈਟਰਿਨ ਜਾਣ ਦੀ ਸਮੱਸਿਆ ਜਿਹੜੀ ਉਹ ਨਹੀਂ ਆਏਗੀ, ਤੁਹਾਡਾ ਢਿੱਡ ਠੀਕ ਹੋ ਜਾਏਗਾ। ਪਰ ਜੇਕਰ ਆਫ ਐਂਡ ਔਨ ਤੁਹਾਨੂੰ ਇਹ ਸਮੱਸਿਆ ਹੁੰਦੀ ਰਹਿੰਦੀ ਹੈ, ਹਫਤੇ ਵਿੱਚ 2, 3, 4 ਵਾਰੀ ਕੁਝ ਵੀ ਖਾਣ ਪੀਣ ਤੋਂ ਬਾਅਦ ਤੁਹਾਡਾ ਲੈਟਰਿਨ ਜਾਣ ਦਾ ਮਨ ਜਿਹੜਾ ਬਣਦਾ ਆ, ਤੁਹਾਨੂੰ ਲੈਟਰਿਨ ਵੀ ਵੱਜ ਕੇ ਨਹੀਂ ਆਉਂਦੀ ਨਾ, ਤਾਂ ਉਹਦੇ ਵਾਸਤੇ ਇੱਕ ਚੂਰਨ ਦੱਸ ਦਿੰਦਾ, ਬਹੁਤ ਹੀ ਵਧੀਆ ਆਯੁਰਵੈਦਿਕ ਚੂਰਨ ਆ, ਕਿਸੇ ਵੀ ਦੁਕਾਨ ਤੋਂ ਮਿਲ ਜਾਊਗਾ। ਉਸ ਚੂਰਨ ਦਾ ਨਾਮ ਹੈ ਗੰਗਾਧਰ ਚੂਰਨ, ਜਿਹੜਾ ਕਿ ਢਿੱਡ ਦੀ ਗੁੜਗੁੜ ਨੂੰ ਖਤਮ ਕਰਦਾ, ਵਾਰ-ਵਾਰ ਜਿਹੜੀ ਬਲੋਟਿੰਗ ਨੂੰ ਖਤਮ ਕਰ ਦਿੰਦਾ ਹੈ ਅਤੇ ਮਲ ਤਿਆਗ ਨੂੰ ਬੰਨ੍ਹ ਦਿੰਦਾ ਹੈ। ਵੱਜ ਕੇ ਤੁਹਾਨੂੰ ਜਿਹੜੀ ਲੈਟਰਿਨ ਆਉਂਦੀ ਹੈ ਤੇ ਇੱਕੋ ਵਾਰੀ 'ਚ ਤੁਹਾਡਾ ਪੇਟ ਜਿਹੜਾ ਸਾਫ਼ ਹੋ ਜਾਂਦਾ ਹੈ। ਇਸ ਤੋਂ ਅਗਲਾ ਸਟੈਪ, ਜੇਕਰ ਤੁਹਾਡੀ ਨਾਭੀ ਦੇ ਆਲੇ ਦੁਆਲੇ ਪੀੜ ਹੁੰਦੀ ਹੈ, ਕੁਝ ਵੀ ਖਾਂਦੇ ਹੋ ਜਾਂ ਪੀਂਦੇ ਹੋ, ਉਸੇ ਵੇਲੇ ਤੁਹਾਨੂੰ ਲੈਟਰਿਨ ਜਾਣਾ ਪੈਂਦਾ, ਤਾਂ ਇਹ IBS ਦੀ ਨਿਸ਼ਾਨੀ ਹੈ। IBS ਯਾਨੀ ਕਿ ਇਰੀਟੇਬਲ ਬਾਉਲ ਸਿੰਡਰੋਮ, ਸੰਗ੍ਰਹਿਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਜਿਹੜੀ ਸੰਗ੍ਰਹਿਣੀ ਦੀ ਸਮੱਸਿਆ, 10-10 ਸਾਲ ਤੋਂ ਲੋਕ ਇਹਦੇ ਤੋਂ ਪੀੜਤ ਨੇ, ਬਹੁਤ ਸਾਰੇ ਲੋਕ ਸਾਡੇ ਕੋਲ ਇਲਾਜ ਵਾਸਤੇ ਆਉਂਦੇ ਨੇ। ਸੋ ਇਹਦੇ ਵਾਸਤੇ ਜਿਹੜੀਆਂ ਅਸੀਂ ਦਵਾਈਆਂ ਵਰਤਦੇ ਹਾਂ, ਤੁਹਾਨੂੰ ਉਹਦੇ ਬਾਰੇ ਮੈਂ ਚਾਨਣਾ ਪਾ ਦਿੰਦਾ। ਕੁਟਜਾ ਰਿਸ਼ਟ ਬਹੁਤ ਹੀ ਬਾਕਮਾਲ ਦਵਾਈ ਹੈ, ਜਿਹੜੀ ਕਿ ਸੰਗ੍ਰਹਿਣੀ ਦੇ ਉੱਤੇ ਬਹੁਤ ਵਧੀਆ ਕੰਮ ਕਰਦੀ ਹੈ। ਕਿਤੋਂ ਵੀ ਮਿਲ ਜਾਂਦੀ ਹੈ। ਤੁਸੀਂ 2 ਚਮਚ ਸਵੇਰੇ, 2 ਦੁਪਹਿਰੇ, 2 ਸ਼ਾਮ ਨੂੰ ਲੈ ਲਓ ਹਰ ਖਾਣਾ ਖਾਣ ਤੋਂ ਬਾਅਦ। ਇਸ ਤੋਂ ਇਲਾਵਾ ਬਿਲਵਾਦੀ ਚੂਰਨ ਇਹਦੇ ਤੇ ਬਹੁਤ ਵਧੀਆ ਕੰਮ ਕਰਦਾ ਹੈ, ਚਮਚ ਦਾ ਚੌਥਾ ਹਿੱਸਾ ਖਾਣਾ ਖਾਣ ਤੋਂ ਬਾਅਦ ਲੈ ਸਕਦੇ ਹੋ। ਇਸ ਤੋਂ ਇਲਾਵਾ ਸਰੀਰ ਦਾ ਤੇਜ਼ਾਬੀਪਨ ਘਟਾਉਣ ਦੇ ਵਾਸਤੇ ਇਹਦੇ ਨਾਲ ਤੁਸੀਂ ਲੈ ਸਕਦੇ ਹੋ ਕਾਮ ਦੁੱਧਾ ਰਸ ਮੋਤੀ ਦੀਆਂ ਗੋਲੀਆਂ। ਇਸ ਤੋਂ ਇਲਾਵਾ ਸੰਗ੍ਰਹਿਣੀ ਦਾ ਜਿਹੜਾ ਰੋਗ ਹੁੰਦਾ ਨਾ, ਇਹਨੂੰ ਕੰਟਰੋਲ ਕਰਨ ਦੇ ਵਾਸਤੇ, ਜਿਹੜੀ ਵਾਰ-ਵਾਰ ਲੈਟਰਿਨ ਆਉਂਦੀ ਹੈ, ਇਹਨੂੰ ਕੰਟਰੋਲ ਕਰਨ ਦੇ ਵਾਸਤੇ ਡਾਈਟ ਦਾ ਬਹੁਤ ਜ਼ਿਆਦਾ ਅਹਿਮ ਰੋਲ ਆ। ਡਾਈਟ ਦੇ ਵਿੱਚ ਸਾਨੂੰ ਕਾਲੀ ਮਿਰਚ ਹੈ, ਚਾਹੇ ਹਰੀ ਮਿਰਚ ਹੈ, ਚਾਹੇ ਲਾਲ ਮਿਰਚ ਹੈ, ਸਾਰੀਆਂ ਮਿਰਚਾਂ ਛੱਡਣੀਆਂ ਪੈਂਦੀਆਂ ਨੇ, ਡੈਰੀ ਪ੍ਰੋਡਕਟ ਛੱਡਣੇ ਪੈਂਦੇ ਨੇ, ਦਹੀਂ ਨੂੰ ਛੱਡ ਕੇ। ਸੋ ਇੱਕ ਬਹੁਤ ਹੀ ਵਧੀਆ ਅੱਛਾ ਡਾਈਟ ਪਲਾਨ ਵੀ ਅਸੀਂ ਡਿਜ਼ਾਈਨ ਕਰਕੇ ਦਿੰਦੇ ਹਾਂ। ਡਾਕਟਰੀ ਸਲਾਹ ਹੈ ਜਿਹੜੀ ਸਾਡੇ ਅੰਮ੍ਰਿਤਸਰ ਅਤੇ ਖਰੜ ਸੈਂਟਰ ਦੇ ਵਿੱਚ ਬਿਲਕੁਲ ਫ੍ਰੀ ਆ। ਕਈ ਮਰੀਜ਼ ਸਾਡੇ ਕੋਲ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੂੰ 5-5, 7-7, 10-10 ਵਾਰੀ ਲੈਟਰਨ ਆਉਂਦੀ ਸੀਗੀ, ਪਰ ਕੁਛ ਹੀ ਸਮਾਂ ਦਵਾਈ ਵਰਤਣ ਤੋਂ ਬਾਅਦ ਜਿਹੜੀ ਆ ਉਹਨਾਂ ਦੀ ਜਿਹੜੀ ਸਮੱਸਿਆ ਉਹਦੇ ਤੇ ਵਿਰਾਮ ਲੱਗ ਗਿਆ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਦੋਸਤ ਖਾਣਾ ਖਾਂਦਿਆਂ ਸਾਰ ਹੀ ਲੈਟਰਨ ਵੱਲ ਨੂੰ ਭੱਜ ਜਾਂਦਾ ਨਾ, ਤਾਂ ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਅਤੇ ਫ੍ਰੀ ਕੰਸਲਟੇਸ਼ਨ ਦਾ ਤੁਸੀਂ ਜ਼ਰੂਰ ਬੈਨੀਫਿਟ ਉਠਾਓ। ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।